ਜੈ ਸ਼੍ਰੀ ਰਾਮ ਜੀ। ਹਾਂਜੀ ਪ੍ਰਭੂ ਪ੍ਰੇਮਿਓ, ਅੱਜ ਅਸੀਂ ਤੁਹਾਨੂੰ ਮਹਾਕਾਲੇਸ਼ਵਰ ਮੰਦਿਰ ਚੀਮਾ ਮੰਡੀ ਵਿਖੇ ਲੈ ਕੇ ਆਏ ਹਾਂ, ਜਿੱਥੇ ਭਗਵਾਨ ਗਣੇਸ਼ ਜੀਆਂ ਦਾ ਮਹਾਉਤਸਵ ਮਨਾਇਆ ਜਾ ਰਿਹਾ ਹੈ। ਸੋ ਅਸੀਂ ਤੁਹਾਨੂੰ ਇਸ ਦੀ ਪੂਰੀ ਕਵਰੇਜ ਦਿਖਾਵਾਂਗੇ, ਸੋ ਰਹੋ ਜੀ ਸਾਡੇ ਨਾਲ। ਭਗਵਾਨ ਗਣੇਸ਼ ਜੀਆਂ ਦਾ ਮਹਾਉਤਸਵ ਜਿਸ ਮੰਦਿਰ ਦੇ ਵਿੱਚ ਮਨਾਇਆ ਜਾ ਰਿਹਾ ਹੈ, ਅਸੀਂ ਉਸ ਦੇ ਅੰਦਰ ਆ ਗਏ ਹਾਂ। ਸੋ ਅਸੀਂ ਤੁਹਾਨੂੰ ਪੂਰਾ ਮੰਦਿਰ ਵੀ ਦਿਖਾਵਾਂਗੇ। ਕਰੋ ਜੀ ਦਰਸ਼ਨ ਰਾਮ ਦਰਬਾਰ ਦੇ, ਜਿੱਥੇ ਭਗਵਾਨ ਸ਼੍ਰੀ ਰਾਮ ਜੀ, ਮਾਤਾ ਸੀਤਾ ਜੀ ਅਤੇ ਮਹਾਬਲੀ ਹਨੂਮਾਨ ਜੀ ਸੁਸ਼ੋਭਿਤ ਨੇ। ਆਜੋ ਜੀ, ਇੱਧਰ ਚੱਲਦੇ ਹਾਂ। ਕਰੋ ਜੀ ਦਰਸ਼ਨ ਦੇਵੋਂ ਕੇ ਦੇਵ ਮਹਾਦੇਵ ਸ਼੍ਰੀ ਗਣੇਸ਼ ਜੀ, ਭਗਵਾਨ ਪਰਸ਼ੂਰਾਮ ਜੀ ਤੇ ਨਾਲ ਹੀ ਅਸੀਂ ਜੋ ਅੱਜ ਮਹਾਉਤਸਵ ਮਨਾ ਰਹੇ ਹਾਂ ਭਗਵਾਨ ਗਣੇਸ਼ ਜੀਆਂ ਦਾ, ਉਹਨਾਂ ਦੇ ਕਰੋ ਜੀ ਦਰਸ਼ਨ। ਅ, ਸਾਡੀ ਰਿਕੁਐਸਟ ਹੈ ਸਾਰੇ ਹੀ ਦੋਸਤਾਂ ਨੂੰ ਕਿ ਸਾਡੇ ਇਸ ਚੈਨਲ Ruhani Punjab ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ ਤਾਂ ਕਿ ਸਾਨੂੰ ਮੋਟੀਵੇਸ਼ਨ ਮਿਲਦਾ ਰਹੇ। ਅਸੀਂ ਤੈਨੂੰ ਤੁਹਾਨੂੰ ਪੰਜਾਬ ਦੇ ਹਰ ਇੱਕ ਧਾਰਮਿਕ ਰੰਗ ਤੋਂ ਜਾਣੂ ਕਰਵਾਉਂਦੇ ਰਹੀਏ ਜੀ। ਹਾਂਜੀ ਦੋਸਤੋ, ਸਾਰੇ ਹੀ ਗੁਰੂ ਪ੍ਰੇਮੀਆਂ ਨੂੰ ਗਣਪਤੀ ਬੱਪਾ ਮੋਰੀਆ। ਅੱਜ ਅਸੀਂ ਭਗਵਾਨ ਗਣੇਸ਼ ਜੀ ਦਾ ਜੋ ਮਹਾਉਤਸਵ ਮਨਾ ਰਹੇ ਹਾਂ ਮੰਦਿਰ ਮਹਾਕਾਲੇਸ਼ਵਰ ਚੀਮਾ ਮੰਡੀ ਵਿਖੇ, ਉਸਦੇ ਜੋ ਮੁੱਖ ਸੇਵਾਦਾਰ ਨੇ ਬਾਬਾ ਜੀ, ਬਾਬਾ ਸੁਖਵਿੰਦਰ ਸ਼ਰਮਾ ਜੀ, ਉਹ ਸਾਡੇ ਨਾਲ ਨੇ। ਉਹ ਤੁਹਾਨੂੰ ਭਗਵਾਨ ਗਣੇਸ਼ ਜੀ ਦੇ ਇਸ ਵਿਸਰਜਨ ਬਾਰੇ ਜਾਣਕਾਰੀ ਦੇਣਗੇ। ਕਰੋ ਜੀ ਸਰਵਣ। ਹਾਂਜੀ ਬਾਬਾ ਜੀ, ਕੀ ਪ੍ਰੋਗਰਾਮ ਹੁੰਦਾ ਜੀ? ਦੱਸੋ ਜੀ ਸੰਗਤਾਂ ਨੂੰ।
ਬੋਲੋ ਗਣਪਤੀ ਜੀ ਮਹਾਰਾਜ ਕੀ ਜੈ। ਸਾਰੇ ਹੀ ਭਗਤ ਜਨਾਂ ਨੂੰ ਬਹੁਤ ਬਹੁਤ ਵਧਾਈਆਂ ਜੀ ਕਿ ਗਣਪਤੀ ਜੀ ਮਹਾਰਾਜ ਸਾਲ ਦੇ ਬਾਅਦ ਚ ਸਾਡੇ ਕੋਲੇ ਪੰਦਰਾਂ ਦਿਨ ਸੇਵਾ ਵਾਸਤੇ ਆਉਂਦੇ ਨੇ। ਅਸੀਂ ਉਹਨਾਂ ਦਾ ਪੂਜਨ ਅਰਚਨ ਕਰਦੇ ਹਾਂ ਅਤੇ ਜੋ ਵੀ ਉਹਨਾਂ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਤੇ ਭਗਤਾਂ ਦੀਆਂ ਵੀ ਮਨੋਕਾਮਨਾ ਪੂਰਨ ਹੁੰਦੀਆਂ ਨੇ। ਸੋ ਇਸੇ ਕਰਕੇ ਇਸ ਦਾ ਰੁਝਾਨ ਸੰਗਤ ਦੇ ਵਿੱਚ ਬਹੁਤ ਵੱਧ ਚੁੱਕਿਆ, ਕਿਉਂਕਿ ਸਭ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ ਨੇ। ਇਸ ਦਾ ਵਿਧਾਨ ਇਹ ਹੈ ਕਿ ਅਸੀਂ ਭਾਦੋਂ ਦੀ ਚੌਥ ਤੋਂ ਲੈ ਕੇ ਚੌਥ ਚੌਦ੍ਹਵੀਂ ਤੱਕ ਦਸ ਦਿਨ ਭਗਵਾਨ ਇਸ ਗਣਪਤੀ ਜੀ ਦਾ ਪੂਜਨ ਕਰਦੇ ਹਾਂ।
ਅਤੇ ਚੌਦਾਂ ਦੇ ਉੱਤੇ ਇਹਨਾਂ ਦਾ ਵਿਸਰਜਨ ਹੁੰਦਾ ਹੈ ਤੇ ਬਹੁਤ ਵਧੀਆ ਭਗਤਾਂ ਦਾ ਸਹਿਯੋਗ ਮਿਲਦਾ ਹੈ, ਜਿਸ ਦੇ ਨਾਲ ਸਾਰੀਆਂ ਸੰਗਤਾਂ ਬੜੀਆਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ, ਸ਼ੋਭਾ ਯਾਤਰਾ ਕੀਤੀ ਜਾਂਦੀ ਹੈ। ਸੋ ਅੱਜ ਸ਼ੋਭਾ ਯਾਤਰਾ ਸ਼ੁਰੂ ਹੋਣ ਜਾ ਰਹੀ ਹੈ ਕੁਛ ਮਿੰਟਾਂ ਦੇ ਅੰਦਰ ਅੰਦਰ ਤੇ ਸਾਰੇ ਹੀ ਭਗਤ ਜਨ ਜਲਦੀ ਤੋਂ ਜਲਦੀ ਪਹੁੰਚ ਜਾਣਗੇ ਜੀ। ਤੇ ਨਾਲ ਹੀ ਲੱਡੂਆਂ ਦਾ ਪ੍ਰਸ਼ਾਦ ਤੇ ਭੰਡਾਰਾ ਵੀ ਲਾਇਆ ਜਾਂਦਾ ਹੁੰਦਾ ਹੈ। ਸੋ ਜਿਹੋ ਜਿਹੀ ਜਿਸ ਦੀ ਭਾਵਨਾ ਹੁੰਦੀ ਹੈ, ਉਹੋ ਜਿਹਾ ਇੱਥੇ ਆ ਕੇ ਉਹ ਪ੍ਰਸ਼ਾਦ ਜਾਂ ਮੋਦਕ ਦਾ ਲੱਡੂਆਂ ਦਾ ਪ੍ਰਸ਼ਾਦ ਲਾਉਂਦਾ ਹੈ ਤੇ ਸਭ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ।
ਭਾਈ ਕਿੱਥੇ ਜਾਵਾਂਗੇ ਜੀ ਆਪਾਂ?
ਇਹ ਇੱਥੋਂ ਅਸੀਂ ਸ਼ੋਭਾ ਯਾਤਰਾ ਬਾਜ਼ਾਰ ਵਿੱਚ ਦੀ ਹੁੰਦੇ ਹੋਏ ਭੀਖੀ ਡੇਰਾ ਬਾਬਾ ਬਲਵੰਤ ਮੁਨੀ ਜੀ, ਜੋ ਕਿ ਨਹਿਰ ਦੇ ਉੱਪਰ ਡੇਰਾ ਹੈਗਾ, ਉੱਥੇ ਅਸੀਂ ਸ਼ਾਮ ਪੰਜ ਵਜੇ ਤੱਕ ਪਹੁੰਚ ਜਾਵਾਂਗੇ ਜੀ। ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਉੱਥੇ ਜਾ ਕੇ ਇਹਨਾਂ ਦਾ ਆਰਤੀ ਪੂਜਨ ਕਰਕੇ ਵਿਸਰਜਨ ਕੀਤਾ ਜਾਊਗਾ ਜੀ।
ਕਿੰਨੇ ਵਜੇ ਦਾ ਹੁੰਦਾ ਜੀ ਵਿਸਰਜਨ ਟਾਈਮ?
ਸਾਢੇ ਪੰਜ ਵਜੇ ਜੀ। ਹਾਂਜੀ ਹਾਂ।
ਧੰਨਵਾਦ ਜੀ ਬਾਬਾ ਜੀ।
ਜੈ ਸ਼੍ਰੀ ਰਾਮ।
ਹਾਂਜੀ ਪ੍ਰਭੂ ਪ੍ਰੇਮੀਓ, ਭਗਵਾਨ ਗਣੇਸ਼ ਜੀਆਂ ਦਾ ਜੋ ਸ਼ੋਭਾ ਯਾਤਰਾ ਦੀ ਤਿਆਰੀ ਹੈ ਉਹ ਲਗਭਗ ਮੁਕੰਮਲ ਹੈ। ਸੋ ਹੁਣ ਅਸੀਂ ਇਸ ਮੰਦਿਰ ਦੇ ਵਿੱਚੋਂ ਭਗਵਾਨ ਜੀਆਂ ਨੂੰ ਸ਼ੋਭਾ ਯਾਤਰਾ ਦੇ ਵਿੱਚ ਲੈ ਕੇ ਜਾਣ ਦੀ ਤਿਆਰੀ ਕਰ ਰਹੇ ਹਾਂ। ਸੋ ਆਜੋ ਦੇਖਦੇ ਹਾਂ ਜੀ ਅੱਗੇ ਦਾ। ਹਾਂਜੀ ਬਾਬਾ ਜੀ, ਕਰੋ ਸ਼ੁਰੂ।
ਮੇਰੇ ਡੱਬੇ ਚੱਕ ਲਓ। ਸਿੱਧਾ ਕਰਕੇ ਥੱਲੇ ਕਰਨਾ। ਸੋ ਕਰੋ ਜੀ ਦਰਸ਼ਨ ਭਗਵਾਨ ਗਣੇਸ਼ ਜੀਆਂ ਦੇ, ਜੋ ਜਨਮੋਤਸਵ ਮੌਕੇ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ। ਸੋ ਚੀਮਾ ਮੰਡੀ ਦੀਆਂ ਸੰਗਤਾਂ ਵੱਲੋਂ ਭਗਵਾਨ ਗਣੇਸ਼ ਜੀਆਂ ਦੀ ਸ਼ੋਭਾ ਯਾਤਰਾ ਭੀਖੀ ਜਾ ਰਹੀ ਹੈ। ਸੋ ਸਾਰੇ ਹੀ ਭਗਤ ਜਨਾਂ ਨੂੰ ਬੇਨਤੀ ਹੈ ਕਿ ਇਹ ਸ਼ੋਭਾ ਯਾਤਰਾ। ਹਾਂਜੀ ਪ੍ਰਭੂ ਪ੍ਰੇਮੀ, ਭਗਵਾਨ ਗਣੇਸ਼ ਜੀ ਦੀ ਜੋ ਸਵਾਰੀ ਹੈ ਉਹ ਆਪਣੇ ਵਿਸਰਜਨ ਵੱਲ ਚਾਲੇ ਪਾ ਚੁੱਕੀ ਹੈ। ਸਾਡੇ ਬਾਬਾ ਜੀ ਬਿਰਾਜਮਾਨ ਨੇ। ਸੋ ਸੰਗਤਾਂ ਦਾ ਜੋ ਹਜੂਮ ਹੈ ਉਹ ਗਣਪਤੀ ਬੱਪਾ ਮੋਰੀਆ ਦੇ ਜੈਕਾਰਿਆਂ ਨਾਲ ਤੁਸੀਂ ਦੇਖ ਸਕਦੇ ਹੋ। ਭਗਵਾਨ ਗਣੇਸ਼ ਜੀ ਦੀ ਜੋ ਸਵਾਰੀ ਹੈ ਉਹ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਆਪਣੇ ਵਿਸਰਜਨ ਵੱਲ ਤਿਆਰੀ ਕਰ ਰਹੀ ਹੈ। ਸੋ ਗਣਪਤੀ ਬੱਪਾ ਮੋਰੀਆ ਦੇ ਜੈਕਾਰਿਆਂ ਦੇ ਨਾਲ ਭਗਵਾਨ ਗਣੇਸ਼ ਜੀਆਂ ਦੇ ਜੋ ਸਵਾਰੀ ਹੈ ਉਹ ਦੁਰਗਾ ਮਾਤਾ ਦੇ ਮੰਦਿਰ ਵੱਲ ਜਾ ਰਹੀ ਹੈ, ਜਿਸ ਜਗ੍ਹਾ ਸੰਗਤਾਂ ਦੇ ਨਾਲ ਜਾਣ ਵਾਸਤੇ ਵਹੀਕਲ ਵਗੈਰਾ ਤਿਆਰ ਕੀਤੇ ਹੋਏ ਨੇ। ਸੋ ਕਰੋ ਜੀ ਦਰਸ਼ਨ ਭਗਵਾਨ ਸ਼੍ਰੀ ਗਣੇਸ਼ ਜੀਆਂ ਦੇ। ਸੋ ਬਹੁਤ ਹੀ ਜੋ ਮਨਮੋਹਕ ਭਗਵਾਨ ਗਣੇਸ਼ ਜੀਆਂ ਦੀ ਮੂਰਤੀ ਆਪਣੀ ਸਵਾਰੀ ਦੇ ਵਿੱਚ ਸਵਾਰ ਹੈ ਤੇ ਪਿੱਛੇ ਸੰਗਤਾਂ ਜੋ ਭਗਵਾਨ ਗਣੇਸ਼ ਜੀ ਦੇ ਵਿਸਰਜਨ ਦੇ ਵਿੱਚ ਸ਼ਾਮਲ ਹੋਈਆਂ ਨੇ ਉਹ ਵੀ ਚੱਲੀਆਂ ਨੇ। ਸੋ ਹਾਂਜੀ ਦੋਸਤੋ, ਅਸੀਂ ਪਹੁੰਚ ਗਏ ਹਾਂ ਜੀ ਸ਼੍ਰੀ ਦੁਰਗਾ ਸ਼ਕਤੀ ਮੰਦਿਰ ਵਿਖੇ, ਜਿੱਥੋਂ ਭਗਵਾਨ ਗਣੇਸ਼ ਜੀਆਂ ਦਾ ਜੋ ਸਵਾਰੀ ਹੈ ਉਸ ਨੇ ਆਪਣੇ ਆਖਰੀ ਪੜਾਅ ਵੱਲ ਚੱਲਣਾ ਹੈ। ਸੋ ਕਰੋ ਜੀ ਦਰਸ਼ਨ ਸ਼੍ਰੀ ਦੁਰਗਾ ਸ਼ਕਤੀ ਮੰਦਿਰ ਚੀਮਾ ਮੰਡੀ।
ਸੋ ਮਾਤਾ ਹਰ ਇੱਕ ਭਗਤ ਜਨ ਦੀ ਮਨੋਕਾਮਨਾ ਪੂਰੀ ਕਰੇ ਜੀ। ਤੁਸੀਂ ਦਰਸ਼ਨ ਕਰ ਰਹੇ ਹੋ ਜੀ ਸ਼੍ਰੀ ਦੁਰਗਾ ਸ਼ਕਤੀ ਮਾਤਾ ਜੀ ਦੇ, ਤੇ ਸਾਡੇ ਬਹੁਤ ਸਤਿਕਾਰਯੋਗ ਬਾਬਾ ਮਨੋਜ ਜੀ ਜੋ ਇਸ ਜਗ੍ਹਾ ਸੇਵਾ ਨਿਭਾਉਂਦੇ ਨੇ। ਇਸ ਜਗ੍ਹਾ ਤੋਂ ਚੱਲ ਕੇ ਆਪਾਂ ਸਾਰੇ ਭੀਖੀ ਚੱਲਾਂਗੇ ਜੀ ਭਗਵਾਨ ਗਣੇਸ਼ ਜੀ ਦਾ ਵਿਸਰਜਨ ਕਰਨ। ਸੋ ਇਸ ਜਗ੍ਹਾ ਹੀ ਜੋ ਸੰਗਤਾਂ ਦੇ ਲੈ ਕੇ ਜਾਣ ਵਾਸਤੇ ਵਹੀਕਲ ਨੇ ਉਹ ਵੀ ਖੜੇ ਕੀਤੇ ਗਏ ਨੇ, ਤੇ ਜ਼ਿਆਦਾਤਰ ਜੋ ਸੰਗਤਾਂ ਨੇ ਉਹ ਆਪਣੇ ਵਹੀਕਲਾਂ ਦੇ ਵਿੱਚ ਆਪ ਜਾਣੀਆਂ ਨੇ ਜੀ। ਹਾਂਜੀ ਦੋਸਤੋ, ਆਪ ਸਭ ਦੇਖ ਸਕਦੇ ਹੋ ਕਿ ਸ਼ੋਭਾ ਯਾਤਰਾ ਹੈ ਜੋ ਉਹ ਚੀਮਾ ਮੰਡੀ ਦੇ ਬੱਸ ਸਟੈਂਡ ਤੇ ਪਹੁੰਚ ਚੁੱਕੀ ਹੈ, ਤੇ ਇਸ ਤੋਂ ਜੋ ਨੈਕਸਟ ਪੜਾਅ ਹੈ ਉਹ ਭਿੱਖੀ ਵਜੇ ਵਿਖੇ ਪਹੁੰਚਣਾ ਹੈ। ਸੋ ਇਸ ਤੋਂ ਅੱਗੇ ਭਿੱਖੀ ਦਾ ਆਪਣਾ ਜੋ ਚਾਲਾ ਹੈ ਉਹ ਜਾਣਾ ਹੈ। ਚਲੋ ਜੀ ਸੰਗਤੇ, ਚੱਲਦੇ ਹਾਂ ਸਾਰੇ। ਹਾਂਜੀ ਸਾਧ ਸੰਗਤ ਜੀ, ਅਸੀਂ ਬੱਸ ਅੱਡਾ ਪਿੰਡ ਹਮੀਰਗੜ੍ਹ ਢੈਪੀ ਮਾਨਸਾ ਵਿਖੇ ਪਹੁੰਚੇ ਹੋਏ ਹਾਂ, ਜਿੱਥੇ ਭਗਵਾਨ ਗਣੇਸ਼ ਜੀਆਂ ਦੇ ਜੋ ਸ਼ੋਭਾ ਯਾਤਰਾ ਹੈ ਉਹ ਲੰਘਣੀ ਹੈ। ਸੋ ਕਰੋ ਜੀ ਦਰਸ਼ਨ ਭਗਵਾਨ ਗਣੇਸ਼ ਜੀਆਂ ਦੀ ਸ਼ੋਭਾ ਯਾਤਰਾ ਜੋ ਢੈਪੀ ਵਿਖੇ ਪਹੁੰਚ ਚੁੱਕੀ ਹੈ ਜੀ। ਸੋ ਸਾਰੀਆਂ ਹੀ ਸੰਗਤਾਂ ਨੂੰ ਇਸ ਵਿਸਰਜਨ ਦੇ ਦਿਨ ਦੀ ਲੱਖ ਲੱਖ ਵਧਾਈ ਹੋਵੇ ਜੀ। ਸਾਡੀਆਂ ਹੀ ਇਹ ਜੋ ਵਹੀਕਲਜ਼ ਨੇ ਇਹ ਚੀਮਾ ਮੰਡੀ ਤੋਂ ਹੀ ਪਹੁੰਚੇ ਹੋਏ ਨੇ ਜੀ। ਸੋ ਇਹ ਸਭ ਸੰਗਤਾਂ ਵਿਸਰਜਨ ਦੇ ਵਿੱਚ ਸ਼ਾਮਲ ਨੇ। ਸੋ ਇਸ ਕਾਫਲੇ ਦੇ ਰੂਪ ਦੇ ਵਿੱਚ ਅੱਜ ਭਗਵਾਨ ਗਣੇਸ਼ ਜੀਆਂ ਦਾ ਜੋ ਵਿਸਰਜਨ ਹੈ ਉਹ ਮਨਾਇਆ ਜਾ ਰਿਹਾ ਹੈ ਜੀ। ਸੋ ਇਹ ਜੋ ਗੱਡੀਆਂ ਨੇ ਇਹ ਭਗਵਾਨ ਗਣੇਸ਼ ਜੀ ਦੇ ਵਿਸਰਜਨ ਦੇ ਵਿੱਚ ਸ਼ਾਮਲ ਨੇ ਜੀ। ਹਾਂਜੀ ਸੰਗਤੇ, ਆਪ ਸਭ ਨੂੰ ਇੱਕ ਹੋਰ ਚੀਜ਼ ਦਿਖਾ ਰਹੇ ਹਾਂ ਜੀ। ਇਸ ਪਿੰਡ ਦੇ ਵਿੱਚ ਮਿੰਨੀ ਦਿੱਲੀ ਗੇਟ ਵੀ ਬਣਿਆ ਹੋਇਆ ਜੀ। ਹਾਂਜੀ, ਸਾਹਮਣੇ ਦੇਖੋ ਜੀ। ਹਾਂਜੀ ਦੋਸਤੋ, ਭਗਵਾਨ ਸ਼੍ਰੀ ਗਣੇਸ਼ ਜੀਆਂ ਦਾ ਜੋ ਵਿਸਰਜਨ ਯਾਤਰਾ ਹੈ ਉਹ ਭਿੱਖੀ ਡੇਰੇ ਵਿਖੇ ਪਹੁੰਚ ਚੁੱਕੀ ਹੈ। ਸੋ ਸਾਰੀਆਂ ਸੰਗਤਾਂ ਦਰਸ਼ਨ ਕਰੋ ਭਗਵਾਨ ਗਣੇਸ਼ ਜੀਆਂ ਦੇ ਵਿਸਰਜਨ ਸ਼ੋਭਾ ਯਾਤਰਾ ਦੇ। ਇਹ ਜੋ ਸਾਰਾ ਕਾਫਲਾ ਹੈ ਜੀ ਇਹ ਇਸੇ ਯਾਤਰਾ ਦੇ ਵਿੱਚ ਸ਼ਾਮਲ ਹੈ। ਸੋ ਕਰੋ ਜੀ ਦਰਸ਼ਨ ਭਗਵਾਨ ਗਣੇਸ਼ ਜੀਆਂ ਦੀ ਸ਼ੋਭਾ ਯਾਤਰਾ ਦੇ ਜੀ। ਜੀ ਭਗਵਾਨ ਸ਼੍ਰੀ ਗਣੇਸ਼ ਜੀਆਂ ਦੀ ਸ਼ੋਭਾ ਯਾਤਰਾ ਆਪਣੇ ਲਾਸਟ ਪੜਾਅ ਤੇ ਪਹੁੰਚ ਚੁੱਕੀ ਹੈ।
ਹਾਂਜੀ ਦੋਸਤੋ, ਡੇਰਾ ਬਾਬਾ ਬਲਵੰਤ ਮੁਨੀ ਵਿਖੇ ਗਣੇਸ਼ ਵਿਸਰਜਨ ਦੀ ਸ਼ੋਭਾ ਯਾਤਰਾ ਪਹੁੰਚ ਚੁੱਕੀ ਹੈ। ਸੋ ਤੁਹਾਨੂੰ ਇਸ ਦਰਬਾਰ ਦੇ ਵੀ ਦਰਸ਼ਨ ਕਰਵਾਵਾਂਗੇ। ਜੀ ਸਾਧ ਸੰਗਤ ਜੀ, ਭਗਵਾਨ ਸ਼੍ਰੀ ਗਣੇਸ਼ ਜੀ ਨੂੰ ਜੋ ਲੱਡੂਆਂ ਦਾ ਭੋਗ ਹੈ ਉਹ ਲੱਗ ਰਿਹਾ ਹੈ। ਹਾਂਜੀ ਦੋਸਤੋ, ਅਸੀਂ ਜਿਸ ਜਗ੍ਹਾ ਭਗਵਾਨ ਗਣੇਸ਼ ਜੀ ਦਾ ਵਿਸਰਜਨ ਹੋਣਾ ਹੈ ਛੱਤ ਤੇ ਆ ਗਏ ਹਾਂ। ਸੋ ਇੱਥੋਂ ਅਸੀਂ ਤੁਹਾਨੂੰ ਪੂਰਾ ਜੋ ਵਿਊ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਸ ਤਰ੍ਹਾਂ ਭਗਵਾਨ ਗਣੇਸ਼ ਜੀ ਨੂੰ ਆਪਣੀ ਸਵਾਰੀ ਚੋਂ ਲੈ ਕੇ ਜਾਇਆ ਜਾਂਦਾ ਹੈ ਤੇ ਕਿਸ ਤਰ੍ਹਾਂ ਪੂਰਾ ਵਿਸਰਜਨ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ। ਹਾਂਜੀ ਦੋਸਤੋ, ਇਹ ਜੋ ਵਿਸਰਜਨ ਹੈ ਭਗਵਾਨ ਗਣੇਸ਼ ਜੀ ਨੂੰ ਆਪਣੀ ਸਵਾਰੀ ਤੋਂ ਇਸ ਰਸਤੇ ਹੁੰਦਾ ਹੋਇਆ ਇਹ ਇਸ ਰਸਤੇ ਤੱਕ ਲੈ ਕੇ ਆਇਆ ਜਾਵੇਗਾ ਜੀ। ਸੋ ਸੰਗਤਾਂ ਬਿਲਕੁਲ ਤਿਆਰ ਨੇ ਵਿਸਰਜਨ ਵਾਸਤੇ। ਅਸੀਂ ਤੁਹਾਨੂੰ ਪੂਰਾ ਲਾਈਵ ਦਿਖਾ ਰਹੇ ਹਾਂ ਜੀ। ਭਗਵਾਨ ਗਣੇਸ਼ ਜੀ ਨੂੰ ਆਪਣੀ ਸਵਾਰੀ ਤੋਂ ਭਗਤ ਜਨਾਂ ਨੇ ਉਤਾਰ ਲਿਆ ਹੈ। ਸੋ ਇਹ ਜੋ ਵਿਸਰਜਨ ਦੀ ਵਿਧੀ ਹੈ ਇਹ ਸ਼ੁਰੂ ਹੋ ਚੁੱਕੀ ਹੈ। ਸੋ ਅਸੀਂ ਤੁਹਾਨੂੰ ਲਾਈਵ ਜੋ ਵਿਸਰਜਨ ਦੀ ਵਿਧੀ ਹੈ ਉਹ ਦਿਖਾ ਰਹੇ ਹਾਂ ਜੀ। ਭਗਵਾਨ ਗਣੇਸ਼ ਜੀ ਦੇ ਵਿਸਰਜਨ ਦੀ ਜੋ ਵਿਧੀ ਹੈ ਉਹ ਅਸੀਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਜੀ। ਹਾਂਜੀ, ਦੇਖੋ ਜੀ, ਦੇਖੀ ਵੀਰੇ ਮਾੜਾ ਜਿਹਾ।
ਇਹ ਜੋ ਭਗਵਾਨ ਗਣੇਸ਼ ਜੀ ਦੇ ਵਿਸਰਜਨ ਦੀ ਜੋ ਅੰਤਮ ਰਸਮ ਹੈ, ਉਹ ਕੀਤੀ ਜਾ ਰਹੀ ਹੈ ਸੇਵਾਦਾਰਾਂ ਵੱਲੋਂ। ਸੋ ਕਰੋ ਜੀ ਦਰਸ਼ਨ ਭਗਵਾਨ ਗਣੇਸ਼ ਜੀ ਦੇ, ਜੋ ਆਪਣੀ ਅੰਤਮ ਯਾਤਰਾ ਵੱਲ ਜੋ ਵਿਸਰਜਨ ਦੇ ਰੂਪ ਦੇ ਵਿੱਚ ਕੀਤੀ ਜਾਂਦੀ ਹੈ, ਜਾ ਰਹੇ ਨੇ। ਸੋ ਸਾਡੀ ਦਿਲੀ ਖੁਆਇਸ਼ ਹੈ ਕਿ ਭਗਵਾਨ ਅਗਲੇ ਸਾਲ ਫਿਰ ਆਉਣਗੇ ਤੇ ਆਪਣੇ ਭਗਤਾਂ ਦੇ ਹਰ ਇੱਕ ਦੁੱਖ ਦਰਦ ਨੂੰ ਦੂਰ ਕਰਨਗੇ। ਦੇਖੋ ਜੀ ਉਧਰ। ਦੇਖੋ ਜੀ,
ਲੈ ਬਈ।
ਇਹ ਹੈ ਜੀ ਭਗਵਾਨ ਗਣੇਸ਼ ਜੀ ਦੇ ਵਿਸਰਜਨ ਦੀ ਜੋ ਵਿਧੀ ਹੈ। ਚਾਹੁੰਦੇ ਨੇ ਘਰੇ ਸਰ।
ਜੈ ਗਣਪਤੀ ਮਹਾਰਾਜ ਕੀ ਜੈ, ਜੈ ਸ਼੍ਰੀ ਰਾਮ। ਮੇਰੀ ਸਾਰੀ ਅ, ਸੰਗਤ ਨੂੰ ਬੇਨਤੀ ਹੈ ਤੇ ਸਭ ਤੋਂ ਪਹਿਲਾਂ ਤਾਂ ਵਧਾਈ ਜੀ, ਅੱਜ ਗਣਪਤੀ ਉਤਸਵ ਸੀਗਾ, ਸੰਪੰਨ ਹੋਇਆ ਹੈ। ਇਹ ਇੱਕ ਸਾਡੀ ਸੰਸਕ੍ਰਿਤੀ ਦਾ ਹਿੱਸਾ ਹੈ। ਇਹ ਲੋਕਮਾਨਿਆ ਬਾਲ ਗੰਗਾਧਰ ਤਿਲਕ ਜੀ ਵੱਲੋਂ ਸ਼ੁਰੂ ਕੀਤੀ ਗਈ, ਪ੍ਰਮੋਟ ਕੀਤੀ ਗਈ ਰਸਮ ਹੈ। ਜਿਸ ਸਮੇਂ ਦੇਸ਼ ਗੁਲਾਮ ਸੀਗਾ, ਅ, ਸਭ ਨੂੰ ਉਤਸ਼ਾਹਿਤ ਕਰਨ ਲਈ ਇੱਕ ਗਣਪਤੀ ਉਤਸਵ ਸ਼ੁਰੂ ਕੀਤਾ ਗਿਆ ਸੀ, ਸ਼ਿਵਾਜੀ ਉਤਸਵ ਸ਼ੁਰੂ ਕੀਤਾ ਗਿਆ ਸੀ। ਤਾਂ ਆਪਾਂ ਜ਼ਿਆਦਾ ਨਹੀਂ ਲੰਬੀ ਨਹੀਂ ਲੈ ਕੇ ਜਾਣੀ ਵੀਡੀਓ। ਤਾਂ ਮੇਰੀ ਇੱਕ ਸਭ ਨੂੰ ਇਹੀ ਬੇਨਤੀ ਹੈ, ਇਹੀ ਸੰਦੇਸ਼ ਹੈ, ਜੋ ਗਣਪਤੀ ਜੀ ਦੀ ਪ੍ਰਤਿਮਾ ਬਣਾਣੀ ਹੈ ਉਹ ਹਮੇਸ਼ਾ ਕੱਚੀ ਮਿੱਟੀ ਦੀ ਹੀ ਬਣੇ। ਦੇਖੋ, ਸਾਡੀ ਆਸਥਾ ਹੈਗੀ, ਭਗਵਾਨ ਤਾਂ ਕੰਨ ਦੇ ਨਾਲ ਵੀ ਖੁਸ਼ ਨੇ, ਤਿਲ ਦੇ ਨਾਲ ਵੀ ਖੁਸ਼ ਨੇ, ਤਾਂ ਕਿ ਜਦੋਂ ਅਸੀਂ ਜਲ ਪ੍ਰਵਾਹ ਕਰਦੇ ਹਾਂ ਤਾਂ ਉਹਦੀ ਬੇਅਦਬੀ ਨਾ ਹੋਵੇ, ਕਿਉਂਕਿ ਮਿੱਟੀ ਹਮੇਸ਼ਾ ਮਿੱਟੀ ਵਿੱਚ ਹੀ ਮਿਲ ਜਾਣੀ ਹੈ। ਨਾਲੇ ਸਾਡੀ ਆਸਥਾ ਬਣੀ ਰਹਿ ਸਕਦੀ ਹੈ ਤੇ ਨਾਲੇ ਇਕੋ ਫਰੈਂਡਲੀ ਸਿਸਟਮ ਬਣਿਆ ਰਹਿ ਸਕਦਾ ਹੈ, ਤੇ ਕਿਉਂਕਿ ਅਸੀਂ ਪਰਿਆਵਰਨ ਦੇ ਖਿਲਾਫ ਨਹੀਂ। ਹਿੰਦੂ ਸੰਸਕ੍ਰਿਤੀ ਹਮੇਸ਼ਾ ਹੀ ਪਰਿਆਵਰਨ ਤੋਂ ਹੀ ਸ਼ੁਰੂ ਹੋਈ ਹੈ ਤੇ ਉੱਥੇ ਹੀ ਖਤਮ ਹੋਈ ਹੈ। ਜੈ ਹੋ ਗਣਪਤੀ ਮਹਾਰਾਜ ਕੀ ਜੈ, ਸ਼੍ਰੀ ਰਾਮ। ਤੇ ਸਾਡੇ ਵੀਰ ਸ਼ੀਸ਼ਮ ਦਾ ਮੇਰੇ ਵੱਲੋਂ ਬੇਨਤੀ ਹੈ, ਇਹਦਾ ਜੋ ਕਿ YouTube channel ਹੈ, ਪਲੀਜ਼ ਜਰੂਰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ। ਧੰਨਵਾਦ ਜੀ।
ਦੇਖੋ ਜੀ, ਸਭ ਤੋਂ ਵੱਡੀ ਗੱਲ ਹੈ ਵੀ ਗਣਪਤੀ ਜੀ ਸਾਡੇ ਘਰ ਆਏ, ਸਾਡੇ ਕੋਲ ਰਹੇ, ਅਸੀਂ ਉਹਨਾਂ ਦਾ ਪੂਜਨ ਅਰਚਨ ਕੀਤਾ, ਉਹਨਾਂ ਦੀ ਸੇਵਾ ਕੀਤੀ ਤੇ ਉਹਨਾਂ ਦੀਆਂ ਜੋ ਵੀ ਹੈ ਖਾਣ ਪੀਣ ਦਾ ਪ੍ਰਬੰਧ ਅਸੀਂ ਕਰਦੇ ਰਹੇ, ਜਿਹੋ ਜਿਹਾ ਉਹਨਾਂ ਨੂੰ ਲੱਡੂ ਪ੍ਰਿਯ ਨੇ, ਮੋਦਕ ਪ੍ਰਿਯ ਹੈ। ਤੇ ਨਾਲ ਹੀ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਅੱਗੇ ਬਰ- ਅਰਦਾਸ ਬੇਨਤੀ ਕੀਤੀ ਕਿ ਵੀ ਜਿਹੜੇ ਸਾਡੇ ਦਸ ਦਿਨ ਹੈ ਇਹ ਬੜੀ ਸੁੱਖ ਸ਼ਾਂਤੀ ਨਾਲ ਲੰਘਣ, ਨਗਰ ਦੇ ਵਿੱਚ ਸੁੱਖ ਸ਼ਾਂਤੀ ਹੋਵੇ ਤੇ ਕਿਸੇ ਪ੍ਰਕਾਰ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਸੋ ਗਣਪਤੀ ਜੀ ਨੇ ਉਹ ਸਾਡੀ ਪੂਰਨ ਕੀਤੀ ਹੈ, ਨਗਰ ਦੇ ਵਿੱਚ ਬਿਲਕੁਲ ਸ਼ਾਂਤੀ ਹੈ, ਕਿਸੇ ਪ੍ਰਕਾਰ ਦੀ ਕੋਈ ਅਣਸੁਖਾਵੀਂ ਘਟਨਾ ਤੋਂ ਅ, ਰਹਿਤ ਆਂਗੇ। ਸੋ ਅੱਗੇ ਤੋਂ ਵੀ ਗਣਪਤੀ ਜੀ ਤੋਂ ਬੇਨਤੀ ਕਰਦੇ ਹਾਂ ਕਿ ਸਾਡੇ ਨਗਰ ਦੇ ਵਿੱਚ ਇਸੇ ਤਰ੍ਹਾਂ ਭਾਈਚਾਰਾ ਕਾਇਮ ਰਹੇ ਅਤੇ ਨਗਰ ਦੇ ਵਿੱਚ ਸੁੱਖ ਸ਼ਾਂਤੀ ਰਹੇ ਜੀ।
ਜੈ ਗਣਪਤੀ ਮਹਾਰਾਜ।
ਗਣਪਤੀ ਜੀ ਮਹਾਰਾਜ ਕੀ ਜੈ।
ਹਾਂਜੀ ਦੋਸਤੋ, ਸਾਡੇ ਨਾਲ ਰਜਿੰਦਰ ਗੋਇਲ ਜੀ, ਮੇਰਾ ਵੀ ਰਜਿੰਦਰ ਜੀ ਅਮਰੀਕਾ ਸਾਡੇ ਨਾਲ ਇਸ ਟਾਈਮ ਲਾਈਵ ਜੁੜੇ ਨੇ। ਇਹ ਵੀ ਗਣੇਸ਼ ਜੀ ਦੇ ਵਿਸਰਜਨ ਮੌਕੇ ਸੰਗਤਾਂ ਨੂੰ ਵਧਾਈ ਦੇਣਾ ਚਾਹੁੰਦੇ ਨੇ। ਕਰਿਓ ਜੀ ਸਰਕਾਰ।
ਅੱਜ ਚੀਮਾ ਮੰਡੀ ਤੋਂ ਤਿੰਨ ਚਾਰ ਬੱਸਾਂ ਐਮਐਲਈ ਚੋਂ ਆਈਆਂ, ਘੱਟੋ ਘੱਟ ਮਤਲਬ ਪੰਜ ਚਾਰ ਸੌ ਬੰਦਾ ਉਰੇ ਆਇਆ ਹੈ, ਜਿਹੜਾ ਕਿ ਗਣੇਸ਼ ਜੀ ਦੇ ਦਿਲੋਂ ਪੂਰਾ ਉਹਨਾਂ ਦਾ ਸਤਿਕਾਰ ਕਰਕੇ ਪੂਰੇ ਗੰਗਾ ਦੀ ਇੱਕ ਤਰ੍ਹਾਂ ਉਹਨਾਂ ਦਾ ਉਹ ਕਰਿਆ। ਜਿੰਨੀ ਚੀਮਾ ਮੰਡੀ ਤੋਂ ਸੰਗਤ ਆਈ ਹੈ, ਬਾਹਰੋਂ ਆਏ ਹੈ, ਸਾਰਿਆਂ ਨੂੰ ਇਸ ਚੀਜ਼ ਦੀ ਅਸੀਂ ਵਧਾਈ ਦਿੰਦੇ ਹਾਂ, ਲੱਖ ਲੱਖ ਵਧਾਈ।
ਹਾਂਜੀ ਸਾਧ ਸੰਗਤ ਜੀ, ਸਾਡੇ ਡੇਰਾ ਬਲਵੰਤ ਮੁਨੀ ਭੀਖੀ ਤੋਂ ਬਾਬਾ ਜੀ ਵਧਾਈ ਦੇਣ।
ओम श्री जी गणपति महाराज की जय हो। हम गणपति के महाराज से, भगवान से ये आशीर्वाद मांगते हैं कि अपने सेवक को आनंद मंगल जय जयकार करें और हर प्रकार का दुख दरिद्र दूर करें। मेरी यही अभिलाषा है।
ਧੰਨਵਾਦ।
हरिओम तत्सत, हरिओम तत्सत।
ਧੰਨਵਾਦ।